ਅੰਮ੍ਰਿਤਸਰ ਸਾਹਿਬ ਦੇ ਅੰਦਰ ਡਾਕਟਰ ਸਾਹਿਬਾਨ ਨੇ ਇੱਕ ਜੀ, ਸਰਦਾਰ ਪਰਮਜੀਤ ਸਿੰਘ ਰਾਣਾ, ਉਹਨਾਂ ਨੇ ਆਪਣੇ ਜ਼ੁਬਾਨੀ ਇੱਕ ਬੜੀ ਪਿਆਰੀ ਘਟਨਾ ਦੱਸੀ ਹੈ। ਉਹ ਕਹਿੰਦੇ, ਮੇਰੇ ਨਾਲ ਜਿਹੜੇ ਕੌਤਕ ਹੋਏ ਨੇ, ਵੈਸੇ ਤਾਂ ਬਹੁਤ ਨੇ, ਪਰ ਉਹਨਾਂ ਨੇ ਇੱਕ ਦੱਸਿਆ ਬੜਾ ਪਿਆਰਾ। ਉਹ ਕਹਿੰਦੇ, ਇੱਕ ਦਿਨ ਮੇਰੇ ਕੋਲ ਇੱਕ ਮਾਈ ਆਈ, ਬਜ਼ੁਰਗ ਸੀਗੀ ਜੀ। ਉਹ ਕਹਿੰਦੀ, ਡਾਕਟਰ ਸਾਹਿਬਾਨ ਜੀ, ਮੇਰੀ ਛਾਤੀ ਦੇ ਵਿੱਚ ਨਾ ਦਰਦ ਰਹਿੰਦਾ, ਕਿਰਪਾ ਕਰਕੇ ਕੋਈ ਦਵਾਈ ਦੇ ਦਿਓ, ਜਿਹੜਾ ਇਹ ਮੇਰਾ ਦਰਦ ਹੈ ਥੋੜਾ ਜਿਹਾ ਘਟ ਜਾਵੇ। ਡਾਕਟਰ ਸਾਹਿਬ ਨੇ ਕਿਹਾ ਕਿ ਮਾਤਾ ਜੀ, ਦਵਾਈ ਮੈਂ ਦੇ ਦਾਂਗਾ, ਪਹਿਲਾਂ ਆਪਾਂ ਇੱਕ ਵਾਰੀ ਤੁਹਾਡੇ ਐਕਸ-ਰੇ ਕਰ ਲੈਂਦੇ ਆ ਕਿ ਪਤਾ ਲੱਗ ਜਾਵੇ ਕਿ ਇਹ ਦਰਦ ਕਾਹਦਾ ਹੁੰਦਾ ਆ। ਜਦੋਂ ਪਰਮਜੀਤ ਸਿੰਘ ਰਾਣਾ ਉਹਨਾਂ ਨੇ ਉਸ ਮਾਈ ਦੇ ਐਕਸ-ਰੇ ਕੀਤੇ ਨਾ ਸੰਗਤ ਜੀ, ਤੇ ਛਾਤੀ ਦੇ ਵਿੱਚ ਰਸੋਲੀਆਂ ਆ ਗਈਆਂ, ਕੁਝ ਗੱਠਾਂ ਆ ਗਈਆਂ। ਡਾਕਟਰ ਸਾਹਿਬਾਨ ਨੇ ਕਿਹਾ ਕਿ ਮਾਈ ਜੀ, ਤੁਹਾਡੀ ਛਾਤੀ ਦੇ ਵਿੱਚ ਗੱਠਾਂ ਬਣ ਗਈਆਂ ਆ ਤੇ ਜਿਨ੍ਹਾਂ ਗੱਠਾਂ ਕਰਕੇ, ਜਿਨ੍ਹਾਂ ਰਸੋਲੀਆਂ ਕਰਕੇ ਤੁਹਾਡੇ ਦਰਦ ਹੁੰਦਾ ਰਹਿੰਦਾ ਆ। ਤੇ ਮਾਈ ਨੇ ਪੁੱਛਿਆ, ਜੀ ਫਿਰ ਇਲਾਜ ਕੋਈ? ਉਹ ਕਹਿੰਦੇ, ਇਲਾਜ ਹੈ, ਆਪਰੇਸ਼ਨ ਹੋ ਜਾਏਗਾ ਤੇ ਇਹ ਸਾਰੀਆਂ ਗੱਠਾਂ ਖਤਮ ਹੋ ਜਾਣਗੀਆਂ ਤੇ ਤੁਹਾਨੂੰ ਆਰਾਮ ਮਿਲ ਜਾਣਾ ਹੈ। ਤੇ ਮਾਈ ਨੇ ਡਾਕਟਰ ਸਾਹਿਬਾਨ ਨੂੰ ਪੁੱਛਿਆ ਕਿ ਡਾਕਟਰ ਜੀ, ਖਰਚਾ ਕਿੰਨਾ ਕੁ ਹੋਏਗਾ? ਉਹ ਕਹਿੰਦੇ, ਖਰਚਾ ਕੋਈ ਜ਼ਿਆਦਾ ਨਹੀਂ ਹੈ, 20,000 ਰੁਪਏ ਦਾ ਖਰਚਾ ਆ। 10,000 ਰੁਪਏ ਤੁਸੀਂ ਅੱਜ ਸਾਨੂੰ ਜਮ੍ਹਾਂ ਕਰਾ ਦਿਓ ਤੇ 10,000 ਰੁਪਇਆ ਆਪਰੇਸ਼ਨ ਤੋਂ ਬਾਅਦ ਦੇ ਦਿਓ। ਮਾਈ ਨੇ 10,000 ਰੁਪਏ ਜਮ੍ਹਾਂ ਕਰਵਾਤਾ, 10,000 ਰੁਪਏ ਮੈਂ ਆਪਰੇਸ਼ਨ ਤੋਂ ਬਾਅਦ ਦੇ ਦਾਂਗੀ। ਡਾਕਟਰ ਸਾਹਿਬਾਨ ਨੇ ਵੀ 2 ਕੁ ਦਿਨ ਦੀਆਂ ਦਵਾਈਆਂ ਦਿੱਤੀਆਂ ਕਿ ਆਹ ਦਵਾਈਆਂ ਮਾਤਾ ਜੀ ਛਕ ਲਿਓ, ਤੁਸੀਂ ਖਾ ਲਿਓ ਤੇ 2 ਕੁ ਦਿਨਾਂ ਬਾਅਦ ਆਪਾਂ ਤੁਹਾਡਾ ਆਪਰੇਸ਼ਨ ਕਰ ਦਾਂਗੇ, ਜੋ ਤੁਹਾਡਾ ਇਹ ਰੋਗ ਹੈ ਖਤਮ ਹੋ ਜਾਣਾ ਹੈ। ਮਾਈ ਦਵਾਈ ਲੈ ਕੇ ਘਰ ਆਈ ਤੇ ਦੂਜੇ ਦਿਨ ਡਾਕਟਰ ਸਾਹਿਬਾਨ ਨੂੰ ਕੋਈ ਐਮਰਜੈਂਸੀ ਪੈ ਗਈ, ਉਹਨੇ ਕਿਤੇ ਬਾਹਰ ਜਾਣਾ ਸੀਗਾ 15 ਕੁ ਦਿਨ ਵਾਸਤੇ। ਹੁਣ ਡਾਕਟਰ ਸਾਹਿਬਾਨ ਨੇ ਮਾਈ ਨੂੰ ਫੋਨ ਕੀਤਾ ਕਿ ਮਾਈ, ਆਪਰੇਸ਼ਨ ਜਿਹੜਾ ਤੇਰਾ ਆਪਾਂ ਪਰਸੋਂ ਕਰਨਾ ਸੀ ਨਾ, ਹੁਣ ਉਹ 15 ਦਿਨਾਂ ਬਾਅਦ ਕਰਾਂਗੇ, ਮੈਨੂੰ ਕੋਈ ਐਮਰਜੈਂਸੀ ਪੈ ਗਈ ਆ, 15 ਦਿਨ ਵਾਸਤੇ ਮੈਂ ਕਿਤੇ ਬਾਹਰ ਜਾਣਾ ਆ, 15 ਦਿਨਾਂ ਬਾਅਦ ਮੈਂ ਆਵਾਂਗਾ ਤੇ 15 ਦਿਨਾਂ ਬਾਅਦ ਜਦੋਂ ਮੈਂ ਆਵਾਂਗਾ ਤੁਹਾਨੂੰ ਫੋਨ ਕਰਾਂਗਾ ਤੇ ਆ ਕੇ ਮੈਂ ਤੁਹਾਡਾ ਆਪਰੇਸ਼ਨ ਕਰ ਦਾਂਗਾ। ਡਾਕਟਰ ਸਾਹਿਬਾਨ ਨੇ ਮਾਈ ਨੂੰ ਫੋਨ ਕੀਤਾ, ਮਾਈ ਨੇ ਵੀ ਕਿਹਾ, ਚਲੋ ਕੋਈ ਗੱਲ ਨਹੀਂ ਭਾਈ। ਮਾਈ ਦੂਜੇ ਕੁ ਦਿਨ ਨਾ ਗੁਰਦੁਆਰਾ ਸ਼ਹੀਦਾਂ ਸਾਹਿਬ ਬਾਬਾ ਦੀਪ ਸਿੰਘ ਦੇ ਸਥਾਨ ਤੇ ਚਲੀ ਗਈ ਜੀ। ਉੱਥੇ ਬੜੀ ਉਦਾਸ ਜਿਹੀ ਹੋ ਕੇ ਬੈਠੀ ਹੈ। ਉਹਦੇ ਨਾਲ ਦੀ ਇੱਕ ਸਹੇਲੀ ਨੇ ਪੁੱਛਿਆ ਮਾਈ ਨੇ ਕਿ ਭਾਈ ਕੀ ਹੋਇਆ, ਮੂੰਹ ਕਿਉਂ ਲਮਕਾਇਆ ਹੋਇਆ, ਉਦਾਸ ਕਿਉਂ ਬੈਠੇ ਹੋ?
ਉਸ ਮਾਈ ਨੇ ਸਾਰੀ ਗੱਲ ਦੱਸੀ ਕਿ ਭਾਈ ਇਦਾਂ ਇਦਾਂ ਮੈਂ ਐਕਸਰੇ ਕਰਾਏ, ਮੇਰੀ ਛਾਤੀ ਦੇ ਵਿੱਚ ਗੱਠਾਂ ਨਿਕਲੀਆਂ ਆ, ਡਾਕਟਰ ਨੇ ਆਪਰੇਸ਼ਨ ਕਰਨਾ ਸੀਗਾ, ਡਾਕਟਰ 15 ਦਿਨਾਂ ਵਾਸਤੇ ਕਿਤੇ ਬਾਹਰ ਚਲਾ ਗਿਆ ਆ, ਹੁਣ 15 ਦਿਨਾਂ ਬਾਅਦ ਮੇਰਾ ਆਪਰੇਸ਼ਨ ਹੋਣਾ ਆ। ਮੈਂ ਬਾਬਾ ਦੀਪ ਸਿੰਘ ਦੇ ਚਰਨਾਂ 'ਚ ਅਰਦਾਸ ਕਰਨ ਆਈ ਆ ਕਿ ਜਦੋਂ ਵੀ ਆਪਰੇਸ਼ਨ ਹੋਵੇ ਮੇਰਾ ਆਪਰੇਸ਼ਨ ਸਹੀ ਤਰੀਕੇ ਨਾਲ ਹੋ ਜਾਵੇ, ਕੋਈ ਪ੍ਰੋਬਲਮ ਨਾ ਵਧੇ, ਮੇਰਾ ਆਪਰੇਸ਼ਨ ਸਹੀ ਤਰੀਕੇ ਨਾਲ ਹੋ ਜਾਵੇ। ਉਸ ਗੁਰਮੁਖ ਬੀਬੀ ਨੇ ਉਸ ਮਾਈ ਨੂੰ ਕਿਹਾ, ਕਹਿੰਦੀ ਵਧੀਆ ਹੋ ਗਿਆ ਤੈਨੂੰ 15 ਦਿਨ ਮਿਲ ਗਏ। ਧਿਆਨ ਦਿਓ ਸੰਗਤ ਜੀ, ਵਧੀਆ ਹੋ ਗਿਆ ਤੈਨੂੰ 15 ਦਿਨ ਮਿਲ ਗਏ, ਤੂੰ ਕੰਮ ਕਰ ਇੱਕ ਇਹਨਾਂ 15 ਦਿਨਾਂ ਦੇ ਅੰਦਰ ਰੋਜ਼ ਬਾਬਾ ਦੀਪ ਸਿੰਘ ਜੀ ਦੇ ਚਰਨਾਂ 'ਚ ਆ ਕੇ ਤੂੰ ਹਾਜ਼ਰੀ ਲਵਾ, ਰੋਜ਼ ਦੋ ਸੁਖਮਨੀ ਸਾਹਿਬ ਦੇ ਪਾਠ ਇਸ ਗੁਰਦੁਆਰਾ ਸਾਹਿਬ ਦੇ ਅੰਦਰ ਬਹਿ ਕੇ ਕਰ। ਸੰਗਤ ਜੀ ਇੱਕ ਹੋਰ ਗੱਲ ਕਹਿ ਦਿਆਂ ਜੋ ਉਸ ਮਾਈ ਨੇ ਕਹੀ ਕਿ ਜਿੱਥੇ ਬਾਬਾ ਦੀਪ ਸਿੰਘ ਜੀ ਦੀ ਜੋਤ ਬਲਦੀ ਹੈ ਨਾ, ਉਸ ਜੋਤ ਦਾ ਥੋੜਾ ਜਿਹਾ ਘੀ ਲੈ ਕੇ ਜਿੱਥੇ ਤੇਰੇ ਦਰਦ ਹੈ ਛਾਤੀ 'ਚ, ਉੱਥੇ ਤੂੰ ਇਹ ਘੀ ਰੋਜ਼ ਲਾਉਣਾ ਆ। ਰੋਜ਼ ਇਹ ਘਿਓ ਨੂੰ ਜਦੋਂ ਲਾਵੇਂਗੀ ਤੇ ਬਾਬਾ ਦੀਪ ਸਿੰਘ ਤੇਰੇ ਰੋਗ ਨੂੰ ਜ਼ਰੂਰ ਦੂਰ ਕਰ ਦੇਣਗੇ। ਹੁਣ ਮਾਈ ਡਾਕਟਰ ਦੀ ਦਿੱਤੀ ਦਵਾਈ ਵੀ ਖਾਂਦੀ ਹੈ ਜੀ, ਰੋਜ਼ ਦੋ ਸੁਖਮਨੀ ਸਾਹਿਬ ਦੇ ਪਾਠ ਵੀ ਕਰਦੀ ਹੈ ਤੇ ਰੋਜ਼ ਜੋਤ ਦੇ ਵਿੱਚੋਂ ਥੋੜਾ ਜਿਹਾ ਘੀ ਲੈ ਕੇ ਜਿੱਥੇ ਜਿੱਥੇ ਉਹਦੇ ਦਰਦ ਸੀਗਾ ਉਹ ਉੱਥੇ ਉੱਥੇ ਘਿਓ ਵੀ ਮਲਦੀ ਹੈ। 15 ਕੁ ਦਿਨ ਹੋ ਗਏ ਜੀ, ਰੋਜ਼ ਦਾ ਇਹ ਨੇਮ ਪੂਰਾ ਕੀਤਾ। 15 ਦਿਨਾਂ ਬਾਅਦ ਡਾਕਟਰ ਸਾਹਿਬਾਨ ਦਾ ਫੋਨ ਆ ਗਿਆ ਕਿ ਤੁਸੀਂ ਆ ਜਾਓ ਮਾਈ ਜੀ, ਤੁਹਾਡਾ ਆਪਰੇਸ਼ਨ ਕਰਨਾ ਹੈ। ਮਾਈ ਨੇ ਫਿਰ ਅਰਦਾਸ ਕੀਤੀ ਕਿ ਬਾਬਾ ਦੀਪ ਸਿੰਘ ਜੀ ਕਿਰਪਾ ਕਰਿਓ, ਆਪਰੇਸ਼ਨ ਸਹੀ ਤਰੀਕੇ ਨਾਲ ਹੋ ਜਾਵੇ, ਕੋਈ ਪ੍ਰੋਬਲਮ ਨਾ ਹੋਵੇ। ਜਦੋਂ ਮਾਈ ਡਾਕਟਰ ਕੋਲ ਪਹੁੰਚੀ ਜੀ, ਹੁਣ ਡਾਕਟਰ ਨੇ ਫਿਰ ਇੱਕ ਵਾਰੀ ਐਕਸਰੇ ਤਾਂ ਕਰਨੇ ਸੀਗੇ, ਕਿਉਂਕਿ 15 ਦਿਨਾਂ ਪਹਿਲਾਂ ਕੀਤਾ ਸੀਗੇ ਜੀ। ਜਦੋਂ 15 ਦਿਨਾਂ ਬਾਅਦ ਸੰਗਤ ਜੀ ਐਕਸਰੇ ਕੀਤੇ ਗਏ, ਜਦੋਂ ਫਿਰ ਐਕਸਰੇ ਰਿਪੋਰਟ ਆਈ, ਜਦੋਂ ਡਾਕਟਰ ਨੇ ਐਕਸਰੇ ਦੇਖੇ, ਡਾਕਟਰ ਕਦੇ ਐਕਸਰੇ ਨੂੰ ਪੁੱਠਾ ਕਰੇ ਕਦੇ ਸਿੱਧਾ ਕਰੇ, ਉਹਦੀ ਹੈਰਾਨੀ ਦਾ ਕੋਈ ਟਿਕਾਣਾ ਨਹੀਂ ਸੀਗਾ ਕਿ ਜਿਹੜੀ ਮਾਈ ਦੀ ਛਾਤੀ ਵਿੱਚ ਰਸੋਲੀਆਂ ਸਨ, ਜਿਹੜੀਆਂ ਗੱਠਾਂ ਸਨ, ਹੁਣ ਐਕਸਰੇ ਵਿੱਚ ਇੱਕ ਵੀ ਗੱਠ ਨਹੀਂ ਆਈ। ਬੜਾ ਡਾਕਟਰ ਹੈਰਾਨ ਹੋਇਆ। ਡਾਕਟਰ ਕਹਿੰਦਾ ਸ਼ਾਇਦ ਕੋਈ ਮਸ਼ੀਨ 'ਚ ਪ੍ਰੋਬਲਮ ਨਾ ਹੋ ਗਈ ਹੋਵੇ, ਐਕਸਰਾ ਗਲਤ ਨਾ ਹੋ ਗਿਆ ਹੋਵੇ, ਦੁਬਾਰਾ ਦੀ ਫੇਰ ਕਰਾ ਕੇ ਦੇਖਦੇ ਆ ਜੀ। ਘੰਟੇ ਬਾਅਦ ਐਕਸਰਾ ਦੁਬਾਰਾ ਫੇਰ ਕਰਾਇਆ ਗਿਆ। ਜਦੋਂ ਫੇਰ ਚੈੱਕ ਕੀਤੀਆਂ ਗਈਆਂ ਰਿਪੋਰਟਾਂ, ਤੁਸੀਂ ਹੈਰਾਨ ਹੋ ਜਾਓਗੇ, ਫੇਰ ਉਹ ਰਿਪੋਰਟਾਂ ਵਿੱਚੋਂ ਕੁਝ ਵੀ ਨਹੀਂ ਆਇਆ, ਸਭ ਕੁਝ ਨਾਰਮਲ ਹੋ ਗਿਆ। ਡਾਕਟਰ ਸਾਹਿਬਾਨ ਨੇ ਮਾਈ ਨੂੰ ਕਿਹਾ, ਕਹਿੰਦਾ ਮਾਈ ਜਿਹੜੀ 15 ਦਿਨਾਂ ਪਹਿਲਾਂ ਰਿਪੋਰਟ ਕਰਵਾਈ ਸੀ ਉਹ ਰਿਪੋਰਟ ਲੈ ਕੇ ਆਈ ਆ? ਮਾਈ ਕਹਿੰਦੀ ਹਾਂ ਮੈਂ ਰਿਪੋਰਟ ਲੈ ਕੇ ਆਈ ਆ। 15 ਦਿਨਾਂ ਪਹਿਲਾਂ ਵਾਲੀ ਰਿਪੋਰਟ ਦੇਖੀ ਤੇ ਉਹਦੇ ਵਿੱਚ ਰਸੋਲੀਆਂ ਨੇ, ਪਰ ਜਿਹੜੀਆਂ 15 ਦਿਨਾਂ ਬਾਅਦ ਵਾਲੀ ਰਿਪੋਰਟ ਦੇਖੀ ਉਹਦੇ ਵਿੱਚ ਕੁਝ ਵੀ ਨਹੀਂ ਹੈ।
ਬਾਬਾ ਦੀਪ ਸਿੰਘ ਨੇ ਏਡੀ ਕਿਰਪਾ ਕੀਤੀ ਤੇ ਡਾਕਟਰ ਸਾਹਿਬਾਨ ਪਰਮਜੀਤ ਸਿੰਘ ਰਾਣਾ ਪੁੱਛਦਾ, ਕਹਿੰਦਾ, ਮਾਈ, ਆ 15 ਦਿਨਾਂ ਵਿੱਚ ਕੀਤਾ ਕੀ ਹੈ? ਤੇ ਮਾਈ ਨੇ ਕਿਹਾ, ਮੈਂ ਕੁਝ ਨਹੀਂ ਕੀਤਾ, ਮੈਂ ਸਤਿਗੁਰ ਜੀ ਦੀ ਬਾਣੀ ਨੂੰ ਪੜ੍ਹਿਆ, ਬਾਬਾ ਦੀਪ ਸਿੰਘ ਦੇ ਚਰਨਾਂ 'ਚ ਅਰਦਾਸਾਂ ਬੇਨਤੀਆਂ ਕੀਤੀਆਂ ਕਿ ਆਪਰੇਸ਼ਨ ਹੋਣਾ ਆ, ਮੇਰਾ ਆਪਰੇਸ਼ਨ ਸਹੀ ਤਰੀਕੇ ਨਾਲ ਹੋ ਜਾਵੇ। ਡਾਕਟਰ ਪਰਮਜੀਤ ਸਿੰਘ ਰਾਣਾ ਕਹਿੰਦੇ, ਬਾਬਾ ਦੀਪ ਸਿੰਘ ਮਾਈ ਤੇਰੇ ਤੇ ਬੜੇ ਖੁਸ਼ ਹੋ ਗਏ ਨੇ, ਤੇਰੇ ਤੇ ਬੜੇ ਤਰੁੱਠੇ ਨੇ, ਤੂੰ ਅਰਦਾਸਾਂ ਕੀਤੀਆਂ ਕਿ ਆਪਰੇਸ਼ਨ ਸਹੀ ਹੋ ਜਾਵੇ, ਪਰ ਬਾਬਾ ਦੀਪ ਸਿੰਘ ਕਹਿੰਦੇ ਮੈਂ ਤੇਰਾ ਆਪਰੇਸ਼ਨ ਹੋਣ ਹੀ ਨਹੀਂ ਦੇਣਾ ਆ। ਬਾਬਾ ਦੀਪ ਸਿੰਘ ਦੀ ਕਿਰਪਾ ਦੇ ਸਦਕਾ ਪਰਮਜੀਤ ਸਿੰਘ ਰਾਣਾ ਡਾਕਟਰ ਸਾਹਿਬਾਨ ਕਹਿੰਦੇ, ਉਹ ਮਾਈ ਜਿਹੜੀ ਮੇਰੇ ਕੋਲ 15 ਦਿਨਾਂ ਪਹਿਲਾਂ ਆਈ ਸੀਗੀ, ਜਿਹਦੀ ਛਾਤੀ ਵਿੱਚ ਗੱਠਾਂ ਸਨ, ਐਸੀ ਕਿਰਪਾ ਬਾਬਾ ਦੀਪ ਸਿੰਘ ਨੇ ਕੀਤੀ ਕਿ ਉਹਦਾ ਰੋਗ ਜੜ ਤੋਂ ਹੀ ਖਤਮ ਕਰਕੇ ਰੱਖ ਦਿੱਤਾ ਬਿਨਾਂ ਆਪਰੇਸ਼ਨ ਤੋਂ। ਡਾਕਟਰ ਸਾਹਿਬਾਨ ਨੇ 10,000 ਰੁਪਇਆ ਮਾਈ ਦਾ ਵਾਪਸ ਕੀਤਾ ਕਿ ਮਾਈ ਹੁਣ ਤੇਰੇ ਆਪਰੇਸ਼ਨ ਦੀ ਲੋੜ ਨਹੀਂ ਹੈ, ਹੁਣ ਕੋਈ ਆਪਰੇਸ਼ਨ ਕਰਨ ਦੀ ਲੋੜ ਨਹੀਂ ਹੈ, ਬਾਬਾ ਦੀਪ ਸਿੰਘ ਨੇ ਤੈਨੂੰ ਦੇਹ ਅਰੋਗਤਾ ਦੇ ਦਿੱਤੀ ਹੈ। ਇਹ ਤਾਂ ਗੁਰੂ ਮਾਲਕ ਜੀ ਦੇ ਚਰਨਾਂ 'ਚ ਅਰਦਾਸ ਕਰੋ। ਸਤਿਗੁਰ ਦੀ ਬਾਣੀ ਕਹਿੰਦੀ ਆ, ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ ਕਾਟੈ ਜਮ ਕੀ ਫੰਦਾ। ਜਿਹੜਾ ਜਮਾਂ ਦੀ ਫੰਦੀ ਨੂੰ ਕੱਟ ਸਕਦਾ ਆ। ਮਾਫ ਕਰੋ, ਸਰੀਰ ਦੇ ਰੋਗ ਤਾਂ ਬੜੇ ਛੋਟੇ ਨੇ, ਇਹਨਾਂ ਨੂੰ ਤਾਂ ਸਤਿਗੁਰ ਜੀ ਪਲਾਂ ਵਿੱਚ ਦੂਰ ਕਰ ਦਿੰਦੇ। ਮਾਲਕ ਜੀ ਕਹਿੰਦੇ ਭਰੋਸਾ ਹੋਵੇ, ਵਿਸ਼ਵਾਸ ਹੋਵੇ, ਸਿਦਕ ਹੋਵੇ ਤੇ ਗੁਰੂ ਮਾਲਕ ਜੀ ਡੁੱਬਦੀਆਂ ਬੇੜੀਆਂ ਨੂੰ ਪਾਰ ਕਰ ਦਿੰਦੇ ਆ। ਜਦੋਂ ਅਸੀਂ ਭਰੋਸਾ ਲੈ ਕੇ ਬੈਠਾਂਗੇ ਤੇ ਸਤਿਗੁਰ ਸਾਡੇ ਭਰੋਸੇ ਨੂੰ ਜ਼ਰੂਰ ਭਾਗ ਲਾਉਣਗੇ।